ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਵੱਲੋਂ ਅਹਿਮ ਪ੍ਰੈਸ ਵਾਰਤਾ ਕੀਤੀ ਗਈ। ਦਰਅਸਲ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵਿਦੇਸ਼ ਦੇ ਵਿੱਚ ਵਸਦੇ ਗੈਂਗਸਟਰਾਂ ਤੇ ਅੱਤਵਾਦੀ, ਜਿਨ੍ਹਾਂ ਨੂੰ ਲੈ ਕੇ ਹੁਣ ਇੱਕ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਗੈਂਗਸਟਰ ਹੈਪੀ ਪਾਸੀਆ ਤੇ ਹਰਪ੍ਰੀਤ ਸਿੰਘ ਰਿੰਦਾ ਦੇ ਚਲਾਏ ਜਾ ਰਹੇ ਅੱਤਵਾਦੀ ਮਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਗਿਰੋਹ ਦੇ ਤਿੰਨ ਮੈਂਬਰ ਕਾਬੂ ਕੀਤੇ ਗਏ ਨੇ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲਿਆ। ਹਾਲਾਂਕਿ ਇਹਨਾਂ ਵੱਲੋਂ ਹਿਰਾਸਤ ਦੇ ਵਿੱਚੋਂ ਫਰਾਰ ਹੋਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿਸ ਦੌਰਾਨ ਕਿ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਤੇ ਦੱਸ ਦਈਏ ਕਿ ਜਿੱਥੇ ਮੁੱਠਭੇੜ ਦੇ ਦੌਰਾਨ ਵੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਕੋਲੋਂ ਤਕਨੀਕੀ ਤੇ ਆਟੋਮੈਟਿਕ ਹਥਿਆਰਾਂ ਦੇ ਨਾਲ-ਨਾਲ ਹੋਰ ਵੀ ਸਮਾਨ ਬਰਾਮਦ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਸਕਦੇ ਨੇ। 3 ਦਿਨਾਂ ਦਾ ਇਹਨਾਂ ਦਾ ਰਿਮਾਂਡ ਪੁਲਿਸ ਨੇ ਹਾਸਲ ਕੀਤਾ ਹੈ।
ਜ਼ੀਰੋ ਟੋਲਰੈਂਸ ਪਾਲਿਸੀ ਹੈ towards terror crime, organised crime and drugs। ਉਹਦੇ ਤਹਿਤ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਿੰਨ ਟੈਰਰ ਮੋਡਿਊਲ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕੀਤਾ। ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਹੈ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ। ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ, ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਤਹਿਸੀਲ ਅਜਨਾਲੇ ਦੇ ਰਹਿਣ ਵਾਲਾ ਬੂਟਾ ਸਿੰਘ। ਇਹ ਤਿੰਨੋਂ ਜਿਹੜਾ ਟੈਰਰਿਸਟ ਓਬਲੀਕ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ। ਔਰ ਇਹਨਾਂ ਦੇ ਜਿਹੜੇ ਅਕਿਊਜ਼ਡ ਦੇ ਕਨਫੈਸ਼ਨ ਦੇ ਉੱਤੇ ਇੱਕ AK-47 rifle, ਇੱਕ ਗਲੌਕ ਪਿਸਟਲ .30 ਬੋਰ ਔਰ ਇੱਕ .32 ਬੋਰ ਦਾ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ, ਉਹਦੇ ਨਾਲ ਮਿਲੇ ਨੇ। ਇਹਦੇ ਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕੱਟ ਆਊਟ ਕੰਟੈਕਟਸ ਦੇ ਥਰੂ, ਇਹਦੇ ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਗਰ ਹੋਏ ਆ, ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਅਸਰਟੇਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ। ਮੇਨ ਗੱਲ ਕੀ ਹੈ ਕਿ ਜਿਹੜੇ ਯੂਥ ਨੇ ਇਹਦੇ ਚ ਇੱਕ ਜਿਹੜਾ ਲਵਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ 200 ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਹੈ। ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਜੋ ਮੇਨ ਗੱਲ ਆਈ ਹੈ ਕਿ ਫਾਈਨੈਂਸ਼ੀਅਲ ਅਲਿਊਰਮੈਂਟ ਵਾਸਤੇ ਇਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਸੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਦਾ ਕਿ ਦੇਖੋ, ਬਾਹਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਆ, ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ ਹੈ। ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜਿਹੇ ਕੰਮ 'ਚ ਨਾ ਪਈਏ ਆਪਾਂ।
ਸਰ।
ਤਾਂ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਆਲਮ ਵਿਜੇ ਜੀ, ਹਰਮਿੰਦਰ ਜੀ, ਨਵਜੋਤ ਸਾਡੇ ਏਡੀਸੀਪੀ, ਸਾਡੇ ਸੀਆਈਏ ਦੇ ਇੰਸਪੈਕਟਰ ਮੋਲਕ ਤੇ ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ਏਸੀਪੀ ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਹੈ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਫਲ ਕਰਨ ਦੇ ਵਿੱਚ।
ਸਰ, ਇਹਨਾਂ ਨੂੰ ਦੱਸਿਆ ਕਿ ਲਿਫਾਫਾ ਦਿੱਤਾ ਗਿਆ ਹੈ, ਲਿਫਾਫਾ ਕਿਸ ਦੇ ਵੱਲੋਂ ਦਿੱਤਾ ਗਿਆ ਸੀ?
ਹਾਂਜੀ?
ਤੁਸੀਂ ਦੱਸਿਆ ਲਿਫਾਫਾ ਇਹਨਾਂ ਨੂੰ ਦਿੱਤਾ ਗਿਆ ਸੀ।
ਲਿਫਾਫਾ ਨਹੀਂ ਜੀ, ਉਹ ਰੈਪ ਸੀਗਾ ਕੱਪੜੇ ਦੇ ਵਿੱਚ।
ਸਰ, ਇਹਨਾਂ ਨੂੰ ਦੱਸਿਆ ਗਿਆ ਸੀ ਵੀ ਉੱਥੇ ਚੌਕੀ ਤੇ ਸੁੱਟਣਾ ਇਹ?
ਇਹ ਅਜੇ ਗੱਲ ਚੱਲ ਰਹੀ ਹੈ ਜੀ। ਦੇਖੋ, ਇਹ ਤਾਂ ਡੈਫੀਨਿਟਲੀ ਡਾਇਰੈਕਸ਼ਨ ਦਿੱਤੀ, ਚੌਕੀ ਵਾਲੀ ਗੱਲ ਵੀ ਹੋ ਸਕਦੀ ਕਿਉਂਕਿ ਚੌਕੀ ਤਾਂ ਉੱਥੇ ਬੰਦ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਮੇਨ ਗੱਲ ਤਾਂ ਆਪਾਂ ਦੇਖਣ ਵਾਲੀ ਹੈ ਕਿ ਕਟਆਊਟਸ ਜਿਹੜੇ ਆ, ਉਦੋਂ ਵੀ ਜਿਹੜਾ ਹੈ ਉਹ ਆਪਣੇ ਰੈਪ ਕੀਤੀ ਹੋਏ ਸਮਾਨ ਵੀ ਜਦੋਂ ਦਿੱਤਾ ਗਿਆ, ਉਹ ਵੀ ਇਹਨਾਂ ਨੂੰ ਇੱਧਰ ਆਪਣੇ ਕੁੱਕੜਾਂ ਵਾਲੇ ਦੇ ਨੇੜੇ ਤੇੜੇ ਸਮਾਨ ਪਹੁੰਚਾਇਆ ਗਿਆ ਔਰ ਜਿਹੜੀ ਇਹ ਵੈਪਨਸ ਵਗੈਰਾ ਵੀ ਇਦਾਂ ਹੀ ਉਸ ਏਰੀਏ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕੀਤੇ ਗਏ, ਪਰ ਸਾਹਮਣੇ ਬੰਦਾ ਕੋਈ ਨਹੀਂ ਆਇਆ। ਇੱਕ ਵੈਂਟੇਜ ਪੁਆਇੰਟ ਦਿੱਤਾ ਗਿਆ, ਉੱਥੇ ਇਹਨਾਂ ਨੂੰ ਪੈਸੇ ਵੀ ਜਿਹੜੇ ਥੋੜ੍ਹੇ ਬਹੁਤੇ ਦਿੱਤੇ ਉੱਥੇ ਹੀ ਪਹੁੰਚਾਏ ਔਰ ਸਮਾਨ ਵੀ ਉੱਥੇ ਪਹੁੰਚਾਇਆ।
ਬਾਰਡਰ ਏਰੀਆ ਨਾਲ ਲੱਗਦਾ ਸਰ, ਲੱਗਦਾ ਉਹ ਪਾਕਿਸਤਾਨ ਤੋਂ ਆਏ ਹੋ ਸਕਦੇ ਆ?
ਡੈਫੀਨਿਟਲੀ ਜੀ, ਇਹ ਡਰੋਨ ਰਾਹੀਂ ਆਏ ਵੈਪਨਸ ਹੈ ਕਿਉਂਕਿ ਜਿਹੜੀ ਲੇਟੈਸਟ ਵੀ ਤੁਹਾਨੂੰ ਪਤਾ ਕਿ ਡਰੋਨਸ ਦੀ ਆਮਦਰਫਤ ਦੇ ਵਿੱਚ ਆਪਾਂ ਕਿੰਨੀਆਂ ਰਿਕਵਰੀਆਂ ਕੀਤੀਆਂ ਔਰ ਉਹ ਅਸੀਂ ਬੀਐਸਐਫ ਅਥਾਰਟੀਜ਼ ਨਾਲ ਹੁਣ ਇਹਨੂੰ ਗੱਲ ਨੂੰ ਟੇਕ ਅਪ ਜ਼ਰੂਰ ਕਰਨਾ ਹੈ ਕਿ ਕਿਉਂਕਿ ਧੁੰਦਾਂ ਦਾ ਵੀ ਪਿੱਛੇ ਮੌਸਮ ਸੀ, ਉਹਦਾ ਵੀ ਫਾਇਦਾ ਉਠਾਇਆ ਲੋਕਾਂ ਨੇ। ਸੋ ਉਹਦੇ 'ਚ ਜਿਹੜੀ ਇਹ ਸਾਡਾ ਆਪਰੇਸ਼ਨ ਹੈ ਕੰਟੀਨਿਊ ਕਰੇਗਾ ਔਰ ਅਸੀਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਦਿਨ ਰਾਤ ਪੁਲਿਸ ਮਿਹਨਤ ਕਰ ਰਹੀ ਹੈ ਔਰ ਬਿਲਕੁਲ ਉਹਨਾਂ ਦੀ ਸੁਰੱਖਿਆ ਸਾਡਾ ਪ੍ਰਾਈਮ ਇੰਪੋਰਟੈਂਟ ਕੰਮ ਹੈ ਔਰ ਉੱਤੇ ਪੂਰਾ ਪਹਿਰਾ ਦੇ ਰਹੀ ਹੈ ਔਰ ਅਸੀਂ ਇਹ ਕਿਸੇ ਨੂੰ ਇਹ ਜਿਹੜਾ ਇਹੋ ਜਿਹਾ ਕੰਮ ਕਰਨ ਦੀ ਕੋਈ ਇਜਾਜ਼ਤ ਨਹੀਂ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਕਿਉਂਕਿ ਇਸ ਕੇਸ 'ਚ ਯੂਏਪੀਏ ਵੀ ਜਿਹੜਾ ਉਹ ਵੀ ਐਡ ਕੀਤਾ ਗਿਆ।